ਘੋੜਿਆਂ ਦੀ ਮੰਡੀ ਦੇ ਵਿੱਚ ਦੋ ਨੌਜਵਾਨ ਹਾਥੀ ਵਰਗਾ ਸਾਹਨ ਲਈ ਫਿਰਦੇ ਨੇ। ਬੜਾ ਲਿਸ਼ਕਿਆ ਲਿਸ਼ਕਿਆ ਬਾਬਾ ਪਲਿਆ ਸਾਹਨ।
ਹਾਂਜੀ, ਸ਼ੌਂਕ ਹੀ ਆਈ ਬਸ।
ਕਿੰਨੇ ਕੁ ਕ੍ਰਾਸ ਕਰਾਤੀਆਂ ਫਿਰ ਮੱਝਾਂ ਕਿੰਨੇ?
ਕ੍ਰਾਸ ਤਾਂ ਵਾਧੂ ਹੋ ਗਈਆਂ, 50 ਕੁ ਹੋ ਗਈਆਂ। ਦਿੰਦੀ ਇੰਨੇ।
5 ਲੱਖ ਦੀ ਬਣਨੀ ਆ। ਅੱਛਾ। ਇਹਦਾ ਬੱਚਾ ਪਕਾਂ ਚਲਾਉਣਾ ਹੈ।
ਇਹਨੂੰ ਵਿਖਾਉਣ ਹੀ ਲੈ ਕੇ ਇਹਨੂੰ ਵੇਚਣ ਵੂਚਣ ਦਾ ਵੀ?
ਲਿਆਏ ਸੀ, ਹਾਂਜੀ, ਉਹ ਜੀ ਖਾਣ ਵਾਸਤੇ ਲਿਆਏ ਸੀ।
ਵੇਚਣ ਦੀ ਕੋਈ ਸਲਾਹ ਨਹੀਂ?
ਨਹੀਂ, ਵੇਚਣਾ ਨਹੀਂ।
ਸੇਵਾ ਕਰਨ ਤੋਂ ਲੜਦੇ ਤੇ ਨਹੀਂ ਵੀ ਉਹ ਕਿ ਤੂੰ ਜਾ ਜਾ ਕੇ ਉਹਨੂੰ ਪੱਠੇ ਪੁੱਠੇ ਪਾ ਯਾਰ, ਮੈਂ ਨਹੀਂ ਆ, ਮੈਂ ਸਕੂਲ ਜਾਣਾ।
ਨਹੀਂ ਨਹੀਂ, ਅਸੀਂ ਅਸੀਂ ਜਦੋਂ ਅਸੀਂ ਕੰਮ ਕਰਨੇ ਇਕੱਠਿਆਂ ਨੇ ਕਰਨਾ ਜੀ, ਜਿਹੜਾ ਮਰਜ਼ੀ, ਭਾਵੇਂ ਅਸੀਂ ਬਾਰੀ ਲਾਉਣ ਜਾਣੀ ਆ, ਭਾਵੇਂ ਡੰਗਰਾਂ ਦਾ ਕੰਮ ਆ, ਭਾਵੇਂ ਖੇਤੀ ਦਾ ਕੰਮ ਆ।
ਘੋੜਿਆਂ ਦੀ ਮੰਡੀ ਦੇ ਵਿੱਚ ਦੋ ਨੌਜਵਾਨ ਹਾਥੀ ਵਰਗਾ ਸਾਹਨ ਲਈ ਫਿਰਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨੀ ਉਮਰ ਹੈ ਇਹਦੀ ਤੇ ਕਿੰਨੀ ਸੇਵਾ ਕੀਤੀ ਹੋਊਗੀ। ਤੁਸੀਂ ਦੇਖਦੇ ਹੋ ਵੀ ਕੱਪੜਾ ਕੁਪੜਾ ਮਾਰ ਕੇ ਇਹਨੂੰ ਐਨ ਲਿਸ਼ਕਾ ਕੇ ਲੈ ਆਏ। ਬਾਈ ਇੱਧਰ ਆਇਆ, ਪਹਿਲਾਂ ਆਪਣਾ ਨਾਂ ਦੱਸ ਤੇ ਪਿੰਡ ਦਾ ਨਾਂ ਦੱਸ, ਕਿੱਥੋਂ ਆਏ ਹੋ?
ਮੇਰਾ ਨਾਮ ਸਰਬਜੀਤ ਸਿੰਘ ਆ ਤੇ ਪਿੰਡ ਦਾ ਨਾਂ ਕਬਰ ਵਾਲਾ, ਸ਼੍ਰੀ muktsar ਸਾਹਿਬ।
ਅੱਛਾ, ਇਹਦਾ ਨਾਂ ਵੀ ਰੱਖਿਆ ਸਾਹਨ ਦਾ ਕੋਈ?
ਹਾਂਜੀ, ਰਾਜਾ ਜੀ।
ਰਾਜਾ।
ਹਾਂਜੀ।
ਤੇ ਰਾਜਾ ਕਿੰਨੀ ਉਮਰ ਦਾ ਇਹਦੇ?
5.5 ਸਾਲਾਂ ਦਾ।
ਕਿੰਨੀ ਕੁ ਸੇਵਾ ਕਰਦੇ ਹੋ ਇਹਨੂੰ? ਬੜਾ ਲਿਸ਼ਕਿਆ ਲਿਸ਼ਕਿਆ ਬਾਬਾ ਪਲਿਆ ਸਾਹਨ।
ਹਾਂਜੀ, ਸ਼ੌਂਕ ਹੀ ਆਈ ਬਸ ਤੇ ਸੇਵਾ ਰੱਜ ਕੇ ਕਰੀਦੀ ਆ। ਇੱਕ ਮੱਝ ਜਿੰਨਾ ਖਾ ਜਾਂਦਾ ਖਰਚਾ।
ਕਿਹੜੀ ਉਹ ਮੋਹਰਾ ਨਸਲ ਦਾ ਏ?
ਹਾਂਜੀ, ਮੋਹਰਾ ਨਸਲ।
ਤੇ ਕਿਤੇ ਲੈਂਦਾ ਕਿੱਥੋਂ ਸੀ ਇਹਨੂੰ?
ਇਹ ਪਾਲਿਆ ਸੀਗਾ ਜੀ।
ਅੱਛਾ, ਪਾਲਿਆ ਏ, ਘਰ ਦੀ ਬਰੀਡ ਆ।
ਹਾਂਜੀ, ਯੁਵਰਾਜ ਦਾ ਬੱਚਾ ਹੈ ਤੇ ਠੀਕ ਹੈ।
ਤੇ ਯੁਵਰਾਜ ਦਾ ਕੀ ਇਤਿਹਾਸ ਹੈ ਜਿਹੜਾ ਜਿੱਦੀ ਦਾ ਬੱਚਾ ਕਹਿ ਰਹੇ ਹੋ, ਉਹਦਾ ਕੀ ਆ?
ਕੀ ਯੁਵਰਾਜ ਦਾ ਬੱਚਾ ਉਹਦੇ ਚੱਲੇ ਸੀ ਟੀਕੇ, ਸੀਮਨ ਚੰਗੇ, ਬੱਚੇ ਚੰਗੇ ਸੀ, ਦੁੱਧ ਵਾਲੇ ਸੀ ਤੇ ਅਸੀਂ ਟੀਕਾ ਮੱਝ ਨੂੰ ਭਰਾ ਕੇ ਬਸ ਸੀਮਨ ਤਿਆਰ ਕੀਤਾ। ਬੱਚਾ ਤੁਹਾਡੇ ਸਾਹਮਣੇ ਆ ਤਸਵੀਰ।
ਅੱਛਾ, ਇਹਨੂੰ ਮੇਲੇ 'ਚ ਫਿਰ ਗੇੜਾ ਦਿੰਦੇ ਫਿਰਦੇ ਹੋ।
ਹਾਂਜੀ, ਸ਼ੌਂਕ ਹੀ ਹੈ।
ਆਸੇ ਪਾਸੇ ਵੇਖ ਲਓ ਵੀ ਵੇਖਣ ਵਾਲੀ ਵੀ ਚੰਗੀ ਭੀੜ ਲੱਗੀ ਹੈ। ਬਾਪੂ ਇੱਧਰ ਆਓ ਤੁਸੀਂ ਮਾੜਾ ਜਿਹਾ ਦੱਸੋ, ਤੁਸੀਂ ਤਾਂ ਸਾਹਨ ਸੂਣ ਬਾਰੇ ਹੋਣੀ ਚੰਗੀ ਨੌਲੇਜ, ਕਿਵੇਂ ਲੱਗ ਰਿਹਾ ਸਾਹਨ ਤੁਹਾਨੂੰ ਇਹ?
ਠੀਕ ਹੈ ਜੀ, ਮੁਰਰਾ ਨਸਲ ਚੋਂ ਹੈਗਾ, ਵਧੀਆ ਹੈਗਾ, ਬਹੁਤ ਵਧੀਆ ਹੈ।
ਕਦੀ ਵੇਖੇ ਇਹੋ ਜਿਹੇ ਸਾਹਨ ਤਾਂ ਬਹੁਤ ਘੱਟ ਘੱਟ ਮਿਲਦੇ ਹੋਣੇ।
ਜੇ ਸਮਾਨ ਕਿਵੇਂ ਹੈਗਾ?
ਕਿਵੇਂ?
ਦੰਦੀ ਛੇ ਦੰਦ।
ਛੇ ਦੰਦ ਸੀ। ਹਾਂਜੀ, ਤੇ ਦੂਜੇ ਤੋੜ ਲਏ।
ਅੱਛਾ, ਥੋੜੀ ਹਾਈਟ ਕਰ ਜੂਗਾ, ਇੱਥੇ ਕਰ ਹਾਈਟ ਵੀ ਕਰ ਜੂਗਾ। ਠੀਕ ਹੈ ਝੋਟਾ
ਅੱਛਾ, ਇਹੋ ਜਿਹੇ ਸਾਹਨ ਤਾਂ ਬੜੇ ਘੱਟ ਵੇਖੇ ਹੋਣੇ ਤੁਸੀਂ ਵੀ।
ਰੱਖਿਆ ਜੀ ਸੰਭਾਲ ਕੇ ਬਹੁਤ ਲੋਕਾਂ ਨੇ, ਹੈਗੇ ਬਹੁਤਿਆਂ ਕੋਲੇ ਜੀ। ਇਹਦੇ 'ਚ ਕਿੱਡੀ ਕੁ ਗੱਲ ਹੈਗੀ, ਇਹ ਤਾਂ ਲੋਕਾਂ ਨੇ ਬਹੁਤ ਬਹੁਤ ਵਧੀਆ ਰੱਖ ਛੱਡੇ ਹੈਗੇ। ਸਾਡੇ ਰਾਜਸਥਾਨ 'ਚ ਇੱਕ ਦੋ ਹੈਗੇ ਮੰਬੜ ਮੋਰ ਜੰਡਾ, ਉੱਥੇ ਰਾਜਸਥਾਨ 'ਚ ਹੈਗੇ।
ਮੁੰਡੇ ਗੇੜਾ ਮੁੰਡੇ ਗੇੜਾ ਦਿੰਦੇ ਫਿਰਦੇ, ਮੈਂ ਕਿਹਾ ਘੋੜਿਆਂ ਦੀ ਮੰਡੀ ਸਾਹਨ ਦਾ ਵੀ ਇਹਨਾਂ ਨੂੰ ਵੀ ਚਾਹੀਦੀ ਹੈ ਕਿ ਇਹ।
ਹੈਗਾ
ਹਾਂ, ਹਨਾ।
ਇਹ ਅਸੀਂ ਬੜਾ ਚਿਰ ਹੋ ਗਿਆ ਵੇਖਣ ਡਏ ਹਾਂ, ਸਾਨੂੰ ਲੱਭੇ ਨੇ ਵਾਹਵਾ ਚਿਰ ਹੋ ਗਿਆ ਸਾਨੂੰ, ਬੜਾ ਚਿਰ ਉੱਧਰ ਵੇਖਦੇ ਸਾਨੂੰ ਨਹੀਂ ਲੱਭਾ ਮਾਲੀ ਕਿਤੇ ਵੀ।
ਆਪਦਾ ਆਪਦਾ ਸ਼ੌਂਕ ਹੈ ਜੀ, ਆਪਦਾ ਆਪਦਾ ਸ਼ੌਂਕ ਹੈ।
ਇਹੋ ਮਾਲੀ ਵੇਖਿਆ ਆਣ ਕੇ ਅਸੀਂ।
ਅੱਛਾ, ਇਹ ਮਾਲੀ ਵੇਖਿਆ ਤੁਸੀਂ, ਕਿਵੇਂ ਆ ਮਾਲੀ ਇਹ?
ਹਾਂਜੀ ਹਾਂਜੀ, ਬਹੁਤ ਟੌਪ ਦਾ ਇੱਕ ਨੰਬਰ, ਇੱਕ ਸਟੈਂਡਰਡ ਦਾ ਮਾਲੀ ਜਿਹਨੂੰ ਆਂਹਦੇ ਮਾਲੀ ਆ।
ਅੱਛਾ ਬਾਈ, ਕਿਵੇਂ ਫਿਰ ਸੇਵਾ ਖੁਰਾਕ ਖਰੂਕ ਕਿਵੇਂ ਹੈ ਇਹਦੀ?
ਠੀਕ ਜੀ ਖੁਰਾਕ ਆ ਜੀ ਬਸ।
ਠੀਕ ਜੀ, ਕਿੰਨੀ ਕੁ?
ਪਰਾਲੀ ਪਰੂਲੀ ਲਾ ਕੇ ਪਾ ਦਈਦੀ ਆ।
ਪਰਾਲੀ ਨਹੀਂ ਪਤਾ, ਝੂਠ ਬੋਲਦਾ ਹੈ।
ਨਹੀਂ, ਸਹੁੰ ਲੱਗੇ।
ਨਾ ਇਹ ਬੜੇ
ਨਹੀਂ, ਵੜੇਵੇਂ ਤਾਂ ਨਹੀਂ ਪਾਈਦੇ ਵੈਸੇ। ਜਦੋਂ ਮੱਝਾਂ ਆਉਂਦੀਆਂ ਤਾਂ ਉਹ ਜਿਹੜੇ ਪੈਸੇ ਬਣਦੇ ਉਹ ਹੀ ਦੇਈਦੇ ਇਕੱਲੇ ਨੂੰ।
ਅੱਛਾ।
ਹਾਂਜੀ।
ਕਿੰਨੇ ਪੈਸੇ ਫੀਸ ਇਹਦੀ?
ਹਾਂਜੀ।
ਕਿੰਨੀ ਫੀਸ ਇਹਦੀ?
1000 ਰੁਪਈਆ ਜੀ।
1000 ਰੁਪਇਆ ਫੀਸ ਥੋੜੀ ਹੈ।
ਪਿੰਡ ਇਹ ਕਵਰ ਵਾਲਾ ਜੀ। ਹਾਂਜੀ ਹਾਂਜੀ।
ਅੱਛਾ, 1000 ਰੁਪਏ ਫੀਸ ਥੋੜੀ ਲੱਗਦੀ ਆ?
ਹਾਂਜੀ ਹਾਂਜੀ, ਥੋੜੀ ਹੈ ਜੀ।
ਥੋੜੀ। ਫਿਰ ਪੁੱਛਣਾ ਕਿੰਨੀ ਕੁ ਫੀਸ ਲੈਣੀ ਚਾਹੀਦੀ ਹੈ?
ਬਾ ਆਪਾਂ ਮੰਗਣ ਨੂੰ ਮੰਗਣੇ ਤੇ ਦਿੰਦੇ ਹੀ ਇੰਨੇ।
5 ਲੱਖ ਦੀ ਬਣਨੀ ਆ।
ਅੱਛਾ।
ਇਹਦਾ ਬੱਚਾ ਪਗਾਂ ਚੜਾਉਣਾ ਹੈ।
5 ਲੱਖ ਦਾ?
ਹਾਂਜੀ ਹਾਂਜੀ।
ਵੇਖ ਲਓ ਵੀ ਤੁਸੀਂ 5 ਲੱਖ ਦੀ ਤੁਸੀਂ ਮੱਝ ਬਣਾ ਦੇਣੀ ਇਹਦੀ ਤੇ ਤੁਸੀਂ 1000 ਰੁਪਇਆ ਲੈਂਦੇ।
ਚਲੋ ਠੀਕ ਹੈ ਜੀ, ਇੰਨੇ ਹੀ ਵੱਧ ਜਿੰਨੇ ਦੇ ਜਾਂਦੇ ਉਹਨੇ ਸਹੀ ਹੈ।
ਅੱਛਾ।
ਬੰਦਾ ਮਾੜਾ ਹੈ ਯਾਰ, ਤਾਂ ਬੰਦਾ ਮਾੜਾ ਹੈ, ਉਹ ਹਿਸਾਬ ਤੇ ਪੈਸੇ ਲੈਂਦਾ ਹੈ, ਵੱਧ ਨਹੀਂ ਲੈਂਦਾ।
ਉਹ ਤੁਰੇ ਆਂਦੇ ਸਾਹਣ ਲੈ ਕੇ, ਮੈਂ ਕਿਹਾ ਸਾਹਣ ਬੜਾ ਵਧੀਆ ਹੈ ਮਾਲੀ, ਇਹ ਘੱਟੋ ਘੱਟ ਇਹਨਾਂ ਨੂੰ ਵੀ ਇਹ ਵੀ ਵੇਖੇ ਵੀ ਜਿਹੜੀ ਚੀਜ਼ ਚੰਗੀ ਆ ਉਹਨੂੰ ਵੇਖ।
ਇਹਦਾ ਸ਼ੌਂਕ ਵੱਖਰਾ ਇਹਦਾ, ਸ਼ੌਂਕ ਵਧੀਆ ਇਹਦਾ।
ਉਹ ਕਹਿੰਦਾ ਮੈਂ ਪਰਾਲੀ ਪਰੂਲੀ ਕੁਤਰ ਕੇ
ਪੈਸੇ ਉਹ ਆਪਦੇ ਹਿਸਾਬ ਤੇ ਮੰਗਦਾ, ਆਪਦੇ ਹਿਸਾਬ ਤੇ ਪੈਸੇ ਮੰਗਦਾ।
ਅੱਛਾ, ਕਿੰਨੇ ਆ ਕਿ ਕ੍ਰਾਸ ਕਰਾਤੀਆਂ ਫਿਰ ਮੱਝਾਂ ਕਿੰਨੇ?
ਕ੍ਰਾਸ ਤਾਂ ਵਾਧੂ ਹੋ ਗਈਆਂ, 50 ਕੁ ਹੋ ਗਈਆਂ।
ਅੱਛਾ, ਆਉਂਦੇ ਆ?
ਹਾਂਜੀ, ਆਉਂਦੇ।
ਤੁਰੇ ਆਉਂਦੇ ਆ?
ਹਾਂਜੀ, ਤੁਰੇ ਆਉਂਦੇ।
ਆਸੇ ਪਾਸੇ ਫਿਰ ਕਿਵੇਂ ਪਤਾ ਲੱਗਦਾ ਵੀ ਇਹਨਾਂ ਬੰਦਿਆਂ ਕੋਈ ਚੰਗਾ ਤਗੜਾ ਮਾਲੀ ਆ?
ਹਾਂਜੀ, ਬਸ ਇੱਧਰ ਹੀ ਆਉਂਦੇ, ਆਪਣੇ ਕੋਲ ਹੀ ਆਉਂਦੇ ਆ। ਹੋਰ ਵੀ ਰੱਖੇ ਪਿੰਡ 'ਚ ਵਾਧੂ ਨੇ ਤੇ ਇੱਧਰ ਹੀ ਆਉਂਦੇ, ਚੰਗਾ ਮਾਲੀ ਵੇਖ ਕੇ ਆਉਂਦੇ ਨਾ। ਹਾਂਜੀ।
ਘਰ ਦਾ ਬੱਚਾ ਹੀ?
ਹਾਂਜੀ, ਘਰ ਦਾ ਹੀ।
ਇਹਦੀ ਜਿਹੜੀ ਨਸਲ ਗਾਂਹ ਬਦਲ ਜੂਗੀ ਆਉਣ ਵਾਲੇ ਸਮੇਂ 'ਚ, ਜਿਹੜੇ ਮਈਆਂ ਵਧੀਆ ਵੈਰਾਈਟੀ ਬਣ ਜੂਗੀ।
ਨਸਲ ਪੰਜਾਬ ਦੀਆਂ ਬਹੁਤ ਸਾਰੀਆਂ ਨਸਲਾਂ ਖਤਮ ਹੁੰਦੀਆਂ ਜਾਂਦੀਆਂ, ਮਿਕਸ ਬਰੀਡ ਹੁੰਦੀ ਜਿਵੇਂ ਨੀਲੀ ਰਾਵੀ ਹੋ ਗਈ, ਮੋਹਰਾ ਨਸਲ ਖਤਮ ਹੁੰਦੀ ਜਾਂਦੀ ਹੈ, ਬਚਾਉਣ ਦਾ ਇਹਨੂੰ ਕਿਵੇਂ ਬਚਾ ਸਕਦੇ ਆ?
ਤਾਂ ਆ ਚੰਗੇ ਮਾਲੀ ਕੋ ਭਰਾਵੇ ਬੱਚਾ ਲਵੇ, ਫਿਰ ਆਪੇ ਨਸਲ ਬਣ ਜੂਗੀ। ਜਿਹੜੀ ਗਾਂ ਦੀ ਕੱਟੀ ਕੱਟਾਵੇ ਉਹ ਵੀ ਚੰਗੇ ਮਾਲੀ ਕੋ ਖੜੇ।
ਅੱਛਾ, ਹੁਣ ਇੱਕ ਤੇ ਸੀਮਨ ਵੀ ਕਰਦੇ ਆ ਕਿ ਸੀਮਨ ਤਿਆਰ ਕਰਕੇ, ਉਹ ਵੀ ਤੁਹਾਨੂੰ ਲੱਗਦਾ ਚੰਗੀ, ਉਹ ਵਧੀਆ?
ਬਹੁਤ ਚੀਜ਼ ਵਧੀਆ ਸੀਵਰ ਵੀ, ਇਹਦੇ ਸੀਵਰ ਭਰਨ ਵਾਲਾ, ਇਹ ਸੀਵਰ ਭਰਨ ਵਾਲਾ ਵੀ।
ਸੀਮਨ ਭਰਨ ਵਾਲਾ।
ਹਾਂਜੀ, ਸੀਵਰ ਭਰਨ ਵਾਲਾ ਹੈ।
ਆਪਣੀ ਨਸਲਾਂ ਬਚਾ ਸਕਦੇ ਆ।
ਹਾਂਜੀ ਹਾਂਜੀ। ਅੱਜ ਕੱਲ੍ਹ ਕੋਈ ਮਈਆਂ ਨੂੰ ਬਿਮਾਰੀਆਂ ਵੀ ਹੁੰਦੀਆਂ ਏ, ਜਦੋਂ ਹਰ ਇੱਕ ਮੈਂ ਤੇ ਛੱਡਣਾ ਕੋਈ ਸੀਵਰ ਨਾਲ ਬਿਮਾਰੀ ਨਹੀਂ ਗਾਂ ਤੁਰਦੀ।
ਅੱਛਾ।
ਸੀਵਰ ਨਾਲ।
ਆ ਬਾਈ ਇੱਧਰ ਹੀ ਮੇਰਾ ਭਰਾ ਅੱਗੇ ਆਇਆ, ਤੂੰ ਦੱਸ ਇਹਦੇ ਬਾਰੇ ਕਿ ਕਿਵੇਂ ਇਹਨੂੰ ਆਪਣਾ ਰੋਜ਼ ਕਿੰਨਾ ਸਮਾਂ ਦਿੰਦੇ ਹੋ ਇਹਨੂੰ?
ਕੀ ਕਿਵੇਂ ਸਮਾਂ ਕਿਵੇਂ?
ਸਮਾਂ ਕਿਵੇਂ ਦਿੰਦੇ ਹੋ, ਕਿੰਨੀ ਕੁ ਕਿੱਦਾਂ ਸੇਵਾ ਕਰਦੇ ਹੋ ਪੂਰੇ ਰੋਜ਼ ਇਹਦੀ?
ਸੇਵਾ ਇਹਦੀ ਮੱਝਾਂ ਦੇ ਨਾਲ ਬਰਾਬਰ ਹੀ ਆਈ। ਹਾਂਜੀ।
ਅੱਛਾ, ਤੇ ਕਿੰਨੀ ਖੁਰਾਕ ਕਿੰਨੀ ਕੁ ਵਾਰ ਖਾਂਦਾ ਹੈ?
ਮੱਝ ਜਿੰਨੀ ਖਾਈ ਜਾਂਦਾ।
ਮੱਝ ਨਹੀਂ, ਜਿੰਨੀ ਮੱਝ ਦੀ ਖੁਰਾਕ ਓਨੀ।
ਓਨੀ, ਐਡਵਾਂਸ ਤੇ ਹੈਗੀ ਨਹੀਂ ਕੋਈ।
ਅੱਛਾ।
ਹਾਂਜੀ।
ਫਿਰ ਰੱਬ ਦੀ ਕਿਰਪਾ ਨਾਲ ਪਲਦਾ ਹਰ ਪੂਰਾ ਹੈ।
ਬਸ ਜੀ ਬਸ।
ਪੂਰੀ ਬਾਹਲੀ ਸੇਵਾ ਨਹੀਂ ਕਰਦਾ?
ਨਹੀਂ, ਬਾਹਲੀ ਸੇਵਾ ਕਰੀ ਤੁਹਾਨੂੰ ਤੁਹਾਡੇ ਸਾਹਮਣੇ ਬਾਹਲੀ ਸੇਵਾ ਹੁੰਦੀ, ਹੋਰ ਤਗੜਾ ਹੋਣਾ ਸੀ।
ਸਹੀ ਗੱਲ।
ਠੀਕ ਆ, ਆਹ ਦੇਖ ਸਕਦੇ ਹੋ ਵੀ ਆ ਨਾਲ ਆਇਆ, ਤੂੰ ਵੀ ਆਇਆ ਬਾਈ, ਭਰਾ ਏ ਦੋਵੇਂ?
ਹਾਂਜੀ, ਭਰਾ।
ਕਿਵੇਂ ਫਿਰ ਸੇਵਾ ਕਰਨ ਤੋਂ ਲੜਦੇ ਤੇ ਨਹੀਂ ਵੀ ਉਹ ਕਿ ਤੂੰ ਜਾ ਜਾ ਕੇ ਉਹਨੂੰ ਪੱਠੇ ਪੁੱਠੇ ਪਾ ਯਾਰ, ਮੈਂ ਨਹੀਂ ਆ, ਮੈਂ ਸਕੂਲ ਜਾਣਾ?
ਨਹੀਂ, ਨਹੀਂ। ਅਸੀਂ ਜਦੋਂ ਅਸੀਂ ਕੰਮ ਕਰਨੇ ਇਕੱਠਿਆਂ ਨੇ ਕਰਨਾ ਜੀ, ਜਿਹੜਾ ਮਰਜ਼ੀ, ਭਾਵੇਂ ਅਸੀਂ ਵਾਰੀ ਲਾਉਣ ਜਾਣੀ ਆ, ਭਾਵੇਂ ਡੰਗਰਾਂ ਦਾ ਕੰਮ ਆ, ਭਾਵੇਂ ਖੇਤੀ ਦਾ ਕੰਮ ਆ।
ਅੱਛਾ, ਇਹਨੂੰ ਵਿਖਾਉਣ ਹੀ ਲੈ ਕੇ ਇਹਨੂੰ ਵੇਚਣ ਵੂਚਣ ਦਾ ਵੀ?
ਹਾਂਜੀ ਹਾਂਜੀ, ਵਿਖਾਉਣ ਵਾਸਤੇ ਲਏ ਸੀ।
ਵੇਚਣ ਦੀ ਕੋਈ ਸਲਾਹ ਨਹੀਂ ਅਜੇ?
ਨਹੀਂ, ਵੇਚਣਾ ਨਹੀਂ।
ਕੋਈ ਆਉਂਦੇ ਆ ਤੁਹਾਡੇ ਤੋਂ ਗਾਹਕ ਵੀ ਆਉਂਦੇ ਹੋਣੇ ਲੈਣ ਵਾਸਤੇ?
ਨਹੀਂ, ਲੈਣ ਵਾਸਤੇ ਤਾਂ ਨਹੀਂ ਆਇਆ ਕੋਈ ਵੀ। ਅਬੇ ਜਦੋਂ ਆਪਾਂ ਦੱਸੇਗੇ ਉਦੋਂ ਹੀ ਆਉਣਾ ਨਹੀਂ। ਹਾਂਜੀ।
ਠੀਕ ਹੈ।
ਹਾਂਜੀ।
ਬਿਲਕੁਲ, ਇਹ ਘੋੜਿਆਂ ਦੀ ਮੰਡੀ ਦੇ ਵਿੱਚ ਇਹ ਸਾਹਨ ਲੈ ਕੇ ਦੋ ਨੌਜਵਾਨ ਆਏ ਨੇ। ਤਾਂ ਦੇਖੋ ਕਿ ਇਹ ਜਾਨਵਰਾਂ ਨਾਲ ਪਿਆਰ ਆ, ਇੱਥੇ ਸਾਰੇ ਪਿਆਰ ਵਾਲੇ ਆਏ ਆ। ਜੇ ਕੋਈ ਘੋੜਿਆਂ ਨੂੰ ਵੇਖਣ ਆਇਆ ਜਾਂ ਕੋਈ ਹੋਰ ਜਾਨਵਰ ਵੇਖਣ ਆਇਆ ਤਾਂ ਸਾਰੇ ਪਿਆਰ ਵਾਸਤੇ ਆਏ ਆ ਕਿ ਪਿਆਰ ਆ ਜਾਨਵਰਾਂ ਦੇ ਨਾਲ। ਤੇ ਇਹ ਪਿਆਰ ਹੀ ਆ ਕਿ ਇਹ ਜਿਹੜਾ ਸਾਹਨ ਆ, ਇਹ ਮਾਲੀ ਆ, ਇੰਨਾ ਪਲਿਆ ਹੋਇਆ ਇਹ, ਤੇ ਦੋ ਨੌਜਵਾਨ ਜਿਹੜੇ ਇਹਦੀ ਸੇਵਾ ਕਰਦੇ ਨੇ। ਤਾਂ ਤੁਸੀਂ ਇਸੇ ਤਰੀਕੇ ਨਾਲ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, My Punjabi TV ਦੇ ਨਾਲ ਮੈਂ ਅੰਤਰਪ੍ਰੀਤ ਸਿੰਘ ਖਹਿਰਾ, ਸ਼੍ਰੀ muktsar ਸਾਹਿਬ।